ਜਦੋਂ ਧੰਨ ਗੁਰੂ ਹਰਿਕ੍ਰਿਸ਼ਨ ਮਹਾਰਾਜ ਪਾਤਸ਼ਾਹ ਜੀ ਦਿੱਲੀ ਜਾਂਦੇ ਨੇ, ਬਾਦਸ਼ਾਹ ਮਿਲਣ ਵਾਸਤੇ, ਮੁਲਾਕਾਤ ਕਰਨ ਵਾਸਤੇ ਕਹਿੰਦਾ, ਪਰ ਸਤਿਗੁਰੂ ਮਨਾ ਕਰ ਦਿੰਦੇ ਨੇ, ਕਿਉਂਕਿ ਗੁਰੂ ਹਰਿ ਰਾਏ ਮਹਾਰਾਜ ਜੀ ਦਾ ਬਚਨ ਸੀ, ਦਿੱਲੀ ਪਤ ਸੋ ਮਿਲੇ ਨਾ ਮਿਲੋ ਨਾ ਜਾਏ, ਨੈ ਦਰਸ਼ੋ ਨੈ ਨਿਜ ਦਰਸਾਏ। ਨਾ ਵੇਖਣਾ ਹੈ ਤੇ ਨਾ ਉਹਨੂੰ ਦਰਸ਼ਨ ਦੇਣੇ, ਆਪਣੇ ਮੱਥੇ ਨਹੀਂ ਲੱਗਣਾ ਉਹਦੇ। ਤੇ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਨੇ ਪਿਤਾ ਗੁਰੂ ਦਾ ਬਚਨ ਮੰਨਿਆ। ਬਾਦਸ਼ਾਹ ਨੇ ਬੜੇ ਯਤਨ ਕੀਤੇ ਮੁਲਾਕਾਤ ਹੋ ਜਾਏ, ਨਹੀਂ ਹੋਈ। ਇੱਕ ਵਾਰੀ ਕਹਿੰਦੇ ਅਚਾਨਕ ਹੀ ਆ ਗਿਆ ਦਰਵਾਜ਼ੇ ਤੇ, ਪਾਤਸ਼ਾਹ ਮਹਾਰਾਜ ਜੀ ਨੇ ਦਰਵਾਜ਼ਾ ਹੀ ਬੰਦ ਕਰਾਤਾ। ਅੱਧੀ ਘੜੀ ਔਰੰਗਜ਼ੇਬ ਬਾਦਸ਼ਾਹ ਦਰਵਾਜ਼ੇ ਤੇ ਖੜਾ ਖੜਾ ਵਾਪਸ ਮੁੜ ਗਿਆ, ਸਤਿਗੁਰੂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਫਿਰ ਇਹਨੇ ਕੀ ਕੀਤਾ, ਆਪਣਾ ਜਿਹੜਾ ਲੜਕਾ ਸੀ ਇਹਦਾ ਸ਼ਹਿਜ਼ਾਦਾ ਮੁਅੱਜ਼ਮ, ਜਿਹੜਾ ਬਾਅਦ ਵਿੱਚ ਜਾ ਕੇ ਬਹਾਦਰ ਸ਼ਾਹ ਬਣਿਆ, ਉਹ ਸਤਿਗੁਰਾਂ ਦੀ ਉਮਰ ਦਾ ਹੀ ਸੀ, ਉਹਨੂੰ ਭੇਜਿਆ ਵੀ ਤੂੰ ਜਾ, ਜਾ ਕੇ ਤੂੰ ਨਾਲੇ ਉਹਨਾਂ ਨਾਲ ਗੱਲਬਾਤ ਕਰ, ਨਾਲੇ ਉਹਨਾਂ ਨੂੰ ਬੇਨਤੀ ਕਰਦੀਂ ਮੇਰੇ ਵੱਲੋਂ। ਸ਼ਹਿਜ਼ਾਦਾ ਮੁਅੱਜ਼ਮ ਆਉਂਦਾ ਹੈ, ਪਾਤਸ਼ਾਹ ਮਹਾਰਾਜ ਹੁਣ ਦੋਨੋਂ ਇੱਕੋ ਉਮਰ ਦੇ, ਪਾਤਸ਼ਾਹ ਦੀ ਉਮਰ ਦਾ ਹੀ ਸੀ। ਚਲੋ ਜੀ, ਉਹ ਗੱਲਾਂ ਬਾਤਾਂ ਹੁੰਦੀਆਂ ਨੇ, ਫਿਰ ਗੱਲਾਂ ਬਾਤਾਂ ਵਿੱਚੋਂ ਆਖਦਾ ਕਿ ਮੇਰੇ ਪਿਤਾ ਜੀ ਤੁਹਾਨੂੰ ਮਿਲਣਾ ਚਾਹੁੰਦੇ ਨੇ, ਤੁਸੀਂ ਸਮਾਂ ਦਿਓ ਮਿਲਣ ਦਾ। ਸਤਿਗੁਰੂ ਕਹਿੰਦੇ ਨਹੀਂ, ਇਹ ਤੇ ਨਹੀਂ ਹੋ ਸਕਦਾ, ਮਿਲਣਾ ਤੇ ਅਸੀਂ ਬਿਲਕੁਲ ਨਹੀਂ। ਫਿਰ ਆਖਦਾ ਵੀ ਤੁਸੀਂ ਕੋਈ ਬਚਨ ਮੇਰੇ ਪਿਤਾ ਦੇ ਪ੍ਰਤੀ ਕੋਈ ਉਪਦੇਸ਼ ਹੀ ਦੇ ਦਿਓ, ਕੋਈ ਗੱਲ ਹੀ ਸਮਝਾ ਦਿਓ ਕੋਈ। ਉਸ ਸਮੇਂ ਫਿਰ ਗੁਰੂ ਹਰਿਕ੍ਰਿਸ਼ਨ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਉਚਾਰਨ ਕੀਤਾ ਸ਼ਲੋਕ, ਉਹ ਲਿਖ ਕੇ ਦਿੰਦੇ ਨੇ ਵੀ ਜੇ ਆਹ ਪੜ੍ਹਾ ਦੀਂ ਆਪਣੇ ਪਿਤੇ ਪਿਤਾ ਨੂੰ, ਜੇ ਉਹ ਕੁਝ ਸਮਝਣਾ ਚਾਹੁੰਦਾ ਤੇ ਸਮਝ ਜਾਏ। ਉਹਦੇ ਵਿੱਚ ਪਾਤਸ਼ਾਹ ਮਹਾਰਾਜ ਜੀ ਦਾ ਬਚਨ ਜਿਹੜਾ ਸ਼ਲੋਕ ਸੀ, ਕਿਆ ਖਾਧੈ ਕਿਆ ਪਹਿਧੈ ਹੋਏ, ਜਾ ਮਨ ਨਾਹੀ ਸੱਚਾ ਸੋਏ। ਚੰਗਾ ਖਾ ਲੈਣਾ, ਚੰਗਾ ਪਹਿਨ ਲੈਣਾ, ਚੰਗਾ ਹੰਢਾ ਲੈਣਾ, ਸਤਿਗੁਰੂ ਕਹਿੰਦੇ ਇਹਨਾਂ ਦਾ ਫਾਇਦਾ ਕੀ ਜੇ ਤੇਰੇ ਮਨ ਵਿੱਚ ਪਰਮਾਤਮਾ ਦਾ ਨਾਮ ਹੀ ਨਹੀਂ ਵਸਦਾ ਪਿਆ। ਜੇ ਬੰਦਾ ਕਹੇ ਵੀ ਮੈਂ ਬੜਾ ਵਧੀਆ ਖਾ ਲਿਆ, ਵਧੀਆ ਪਹਿਨ ਲਿਆ, ਬੰਦਾ ਇਸੇ ਵਿੱਚ ਹੀ ਖੁਸ਼ ਹੋਈ ਜਾਵੇ। ਪਾਤਸ਼ਾਹ ਜੀ ਕਹਿੰਦੇ ਸਰੀਰ ਨੂੰ ਪਾਲਣਾ ਸੀ, ਸ਼ਿੰਗਾਰਨਾ ਸੀ, ਵਧੀਆ ਤਰੀਕੇ ਨਾਲ ਰੱਖਣਾ ਹੈ, ਪਰ ਤਾਂ ਜੇਕਰ ਇਹ ਕੋਈ ਚੰਗਾ ਕਰਮ ਕਰਦੀ ਪਈ ਹੈ ਦੇਹੀ, ਇਸ ਦੇਹੀ ਨਾਲ ਤੂੰ ਆਪਣੀ ਮੰਜ਼ਿਲ ਵੱਲ ਨੂੰ ਚੱਲਦਾ ਪਿਆ, ਫਿਰ ਤੇ ਠੀਕ ਹੈ, ਸਾਰਾ ਕੁਝ ਚੰਗਾ ਲੱਗਦਾ ਫਿਰ ਤੇ। ਪਰ ਜੇ ਕੁਝ ਕਰਨਾ ਹੀ ਨਹੀਂ ਜੀਵਨ ਵਿੱਚ, ਤੇ ਫਿਰ ਇਸ ਦੇਹੀ ਨੂੰ ਸ਼ਿੰਗਾਰੀ ਜਾਣਾ ਤਰ੍ਹਾਂ ਤਰ੍ਹਾਂ ਦੇ, ਚਾਹੇ ਜੋ ਮਰਜ਼ੀ ਖਾਈ ਪੀ ਚੱਲੋ। ਸਤਿਗੁਰੂ ਕਹਿੰਦੇ ਨਾਮ ਬਿਨਾ ਸਭ ਕੁਝ ਹਰਾਮੀ ਹੈ। ਸੋ ਜੀਵਿਆ ਜਿਸ ਮਨ ਵਸਿਆ।